सब मेरे गिरिराज महाराज की कृपा है, जहाँ तक वो चल रही है।
ਬੋਲ ਗਊ ਮਾਤਾ ਕੀ ਜੈ। ਜਿਸ ਤਰ੍ਹਾਂ ਅਸੀਂ ਦੱਸ ਚੁੱਕੇ ਹਾਂ ਵੀ ਸ਼ਰਮਾ ਜੀ ਨੇ 2 ਮਹੀਨੇ ਤੋਂ ਆਉਣਾ ਇੱਥੇ ਸ਼ੁਰੂ ਕੀਤਾ ਹੈ, ਇੱਕ ਵੀਡੀਓ ਦੇਖ ਕੇ SHREE PREMANAND JI GAU SEWA SANSTHAN ਦੀ। ਐਸੇ ਤਰ੍ਹਾਂ ਹੀ ਅਸੀਂ ਕਹਿੰਦੇ ਆ, ਜਿਹੜੀ ਅਸੀਂ ਵੀਡੀਓ ਪਾਉਂਦੇ ਆ ਉਹ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਐਸੇ ਤਰ੍ਹਾਂ ਜਿਸ ਤਰ੍ਹਾਂ ਸ਼ਰਮਾ ਜੀ ਪ੍ਰੇਰਿਤ ਹੋ ਕੇ ਇੱਧਰ ਆਉਣ ਲੱਗੇ ਆ, ਉਸੇ ਤਰ੍ਹਾਂ ਹੀ ਹੋਰ ਲੋਕ ਵੀ ਪ੍ਰੇਰਿਤ ਹੋ ਕੇ ਇੱਥੇ ਆਉਣਾ ਸ਼ੁਰੂ ਕਰਨ ਤੇ ਗਊ ਦਾ ਪੇਟ ਭਰ ਖਾਣਾ ਖਾ ਸਕੇ ਤੇ ਗਊ ਭੁੱਖੀ ਨਾ ਮਰੇ। ਐਸੇ ਗੱਲ ਦੇ ਮਾਰੇ ਅਸੀਂ ਇੱਕੋ ਹੀ ਚੀਜ਼ ਕਹਿਣਾ ਚਾਹੁੰਦੇ ਆ, ਵੱਧ ਤੋਂ ਵੱਧ ਲੋਕ ਇਸ ਚੀਜ਼ ਵੱਲ ਧਿਆਨ ਦੇਣ ਤੇ ਗਊ ਮਾਤਾ ਦਾ ਪੇਟ ਭਰ ਗਊ ਮਾਤਾ ਨੂੰ ਖਾਣਾ ਮਿਲ ਸਕੇ। ਬੋਲ ਗਊ ਮਾਤਾ ਕੀ ਜੈ।